ਭਗਵੰਤ ਮਾਨ ਦੇ ਕਹਿਣ ਤੇ ਪੰਜਾਬ ਦਾ ਮਾਹੌਲ ਖਰਾਬ ਕਰਨੇ ਆ। ਇਹਨਾਂ ਦੇ ਮੂੰਹ ਨਹੀਂ ਲੱਗਣਾ, ਇਹਨਾਂ ਦੇ ਮੂੰਹ ਨਹੀਂ ਲੱਗਣਾ। ਆਪਾਂ ਵੋਟਾਂ ਪਾ ਕੇ ਇਹਨਾਂ ਨੂੰ ਜਵਾਬ ਦੇਣਾ, ਵੋਟਾਂ ਪਾ ਕੇ। ਮੈਨੂੰ ਮਾਫ ਕਰਨਾ, ਮੈਂ ਜ਼ਿਆਦਾ ਲੰਬਾ ਸਮਾਂ ਨਹੀਂ ਲੈਣਾ। ਦੋ ਚਾਰ ਗੱਲਾਂ ਮੈਂ ਕਹਿਣੀ ਹੈ, ਦੋ ਚਾਰ ਮੈਂ ਗੱਲਾਂ ਕਹਿਣੀ ਹੈ। ਜੇ ਤੁਹਾਨੂੰ ਜੇ ਮੋਦੀ ਨੇ ਤਿੰਨ ਸੌ ਸੱਤਰ ਧਾਰਾ ਹਟਾ ਸਕਦਾ ਹੈ, ਜੇ ਮੋਦੀ ਤਿੰਨ ਸੌ ਸੱਤਰ ਧਾਰਾ ਹਟਾ ਸਕਦਾ ਹੈ, ਜੇ ਮੋਦੀ ਰਾਮ ਮੰਦਿਰ ਨੂੰ ਖੜਾ ਕਰ ਸਕਦਾ ਹੈ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਮੋਦੀ ਪੰਜਾਬ ਦੇ ਅਮਨ ਸ਼ਾਂਤੀ ਲੈ ਕੇ ਆ ਸਕਦਾ ਹੈ? ਪਰ ਉਹ ਅਮਨ ਉਹ ਉਹ ਪਿਆਰ ਆਪ ਲੋਕਾਂ ਨੂੰ ਦਿਖਾਣਾ ਪੈਣਾ ਹੈ। ਆਪ ਲੋਕਾਂ ਨੂੰ ਦਿਖਾਣਾ ਪੈਣਾ ਮੋਦੀ ਨੂੰ ਉਹ ਪਿਆਰ। ਕਿਵੇਂ ਦਿਖਾਓਗੇ?
ਵੋਟਾਂ ਪਾ ਕੇ।
ਕਿਹਦੀ ਵੋਟਾਂ ਪਾ ਕੇ? ਕਿਹਦੀ ਕਿਹਦੀ?
ਸਾਰੇ ਪਾਵਾਂਗੇ, ਪਾਵਾਂਗੇ।
ਕੱਲੇ ਤੁਹਾਡੀ ਨਹੀਂ, ਤੁਹਾਡੇ ਘਰ ਦੀ ਹਰੇਕ ਵੋਟ, ਕਿਉਂਕਿ ਉਹ ਘਰ ਰਹਿ ਜਾਂਦੀ ਹੈ, ਉਹ ਘਰ ਵੋਟ ਨਹੀਂ ਰਹਿ ਸਕਦੀ। ਤੁਹਾਡੇ ਘਰ ਵਾਲੀ ਦੀ, ਤੁਹਾਡੀ ਬੇਟੀ ਜੋ ਅਠਾਰਾਂ ਸਾਲ ਦੀ ਉਮਰ ਉਮਰ ਦੀ ਬਣ ਗਈ ਹੈ, ਤੁਹਾਡੇ ਬੇਟਿਆਂ ਦੀ, ਤੁਹਾਡੇ ਜੋ ਸਾਥੀ ਹੈ, ਤੁਹਾਡੀ ਬੀਬੀਆਂ ਦੀ ਜੋ ਮੰਦਰ ਟੋਲੀਆਂ ਹਨ, ਉਹਨਾਂ ਸਾਰਿਆਂ ਦੀ ਵੋਟਾਂ ਪਵਾਉਣੀ ਹੈ ਆਪਾਂ, ਸਾਰਿਆਂ ਦੀ ਵੋਟਾਂ ਪਵਾਉਣੀ ਹੈ। ਪਹਿਲੀ ਤਾਰੀਖ ਨੂੰ ਆਪਾਂ ਲਾਪਰਵਾਹੀ ਨਹੀਂ ਕਰਨੀ, ਜਿਵੇਂ ਆਪਾਂ ਕਰਦੇ ਆ ਰਹੇ ਹਾਂ। ਮੋਦੀ ਨੂੰ ਵੋਟ ਪਾਓ, ਆਪਣੀ ਗੱਲ ਉੱਤੇ ਪਹੁੰਚਾਓ। ਔਰ ਜੇ ਮੋਦੀ ਤਿੰਨ ਸੌ ਸੱਤਰ ਤੇ ਰਾਮ ਮੰਦਿਰ ਖੜਾ ਕਰ ਸਕਦਾ ਹੈ, ਤੇ ਪੰਜਾਬ ਦੇ ਵਿੱਚ ਵੀ ਅਮਨ ਸ਼ਾਂਤੀ ਲੈ ਕੇ ਆ ਸਕਦਾ ਹੈ। ਭਾਰਤ ਮਾਤਾ ਕੀ। ਮੀਟਿੰਗ ਤੋਂ ਬਾਅਦ ਆਪਾਂ ਸਾਰੇ ਆਪਣੇ ਘਰ ਜਾਵਾਂਗੇ, ਇਸ ਪਾਸੇ ਨਹੀਂ ਜਾਣਾ, ਇਹਨਾਂ ਦੇ ਮੂੰਹ ਨਹੀਂ ਲੱਗਣਾ, ਇਹਨਾਂ ਨੂੰ ਬਹਾਨਾ ਨਹੀਂ ਦੇਣਾ, ਇਹਨਾਂ ਨੂੰ ਬਹਾਨਾ ਨਹੀਂ ਦੇਣਾ। ਇਹ ਜੋ ਵਿਚਾਰੇ ਪੁਲਿਸ ਵਾਲੇ ਸਵੇਰੇ ਸ਼ਾਮ ਕੰਮ ਕਰ ਰਹੇ, ਮਿਹਨਤ ਕਰ ਰਹੇ ਆ, ਇਹ ਸੰਭਾਲ ਲੈਣਗੇ ਕੰਮ। ਆਪਾਂ ਆਪਣੇ ਘਰ ਜਾਈਏ, ਆਪਣਾ ਕੰਮ ਕਰੀਏ। ਇਹ ਵਿਚਾਰੇ ਲੱਗੇ ਹੋਏ ਨੇ, ਇਹਨਾਂ ਨੂੰ ਕਰਨ ਦਿਓ ਆਪਣਾ ਕੰਮ। ਆਪਾਂ ਆਪਣੇ ਘਰ ਜਾ ਕੇ ਆਰਾਮ ਕਰੀਏ। ਜਵਾਬ ਦੇਵਾਂਗੇ ਪਹਿਲੀ ਤਾਰੀਖ ਨੂੰ, ਵੋਟਾਂ ਪਾਵਾਂਗੇ ਮੋਦੀ ਨੂੰ, ਠੀਕ ਹੈ। ਦੂਜਾ, ਮੇਰਾ ਬੈਠਣ ਤੋਂ ਪਹਿਲਾਂ ਜਾਂ ਆਪਣੀ ਗੱਡੀ ਤੋਂ ਬੈਠਣ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਧੰਨਵਾਦੀ ਹੈ। ਇਸ ਮਾਹੌਲ ਦੇ ਵਿੱਚ ਵੀ ਤੁਸੀਂ ਆਪਣੇ ਵੀਰ ਨੂੰ, ਆਪਣੇ ਭਰਾ ਨੂੰ, ਆਪਣੇ ਬੇਟੇ ਨੂੰ ਸੁਣਨ ਆਏ ਹੋ। ਤੁਹਾਡੇ ਸਾਰਿਆਂ ਦਾ ਧੰਨਵਾਦ।
ਮੇਰਾ ਨਾਮ ਸਰਬਜੀਤ ਸ਼ਰਮਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪ੍ਰਧਾਨ ਲਹਿਰਾ।
ਅੱਜ
ਅੱਜ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਲਹਿਰਾ, ਇਕਾਈ ਲਹਿਰਾ ਵੱਲੋਂ ਸਮੂਹ ਸ਼ਹਿਰ ਨਿਵਾਸੀਆਂ ਤੇ ਸਾਡੇ ਨੌਜਵਾਨ ਸਾਥੀਆਂ ਵੱਲੋਂ ਬੀਜੇਪੀ ਦਾ ਵਿਰੋਧ ਕੀਤਾ ਗਿਆ। ਉਹਨਾਂ ਨੂੰ ਚਾਰ ਸਵਾਲ ਪੁੱਛਣੇ ਸੀਗੇ, ਜਿਹੜੇ ਸਾਡੇ ਦਿੱਲੀ ਵਾਲੇ ਘੋਲ ਵੇਲੇ ਲੱਗੀਆਂ ਮੰਗਾਂ, ਜੋ ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਲਾਗੂ ਨਹੀਂ ਕੀਤਾ ਹਜੇ ਤੱਕ, ਜਿਵੇਂ ਐਮਐਸਪੀ ਗਰੰਟੀ ਕਾਨੂੰਨ ਹੈ ਔਰ ਜਿੰਨੇ ਦਿੱਲੀ ਘੋਲ ਚ ਪਰਚੇ ਹੋਏ ਸੀ ਕਿਸਾਨਾਂ ਤੇ, ਚਾਹੇ ਉਹ ਲਖੀਮਪੁਰ ਖੀਰੀ ਦਾ ਕਾਂਡ ਹੈਗਾ। ਅਸੀਂ ਉਹ ਸਵਾਲ ਪੁੱਛਣੇ ਸੀਗੇ। ਉਹ ਸਵਾਲਾਂ ਤੋਂ ਇਹ ਭਾਜਪਾ ਦਾ ਆਗੂ ਜਿਹੜਾ ਅਰਵਿੰਦ ਖੰਨਾ ਥਾਂ ਥਾਂ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਫਿਰਦਾ ਹੈਗਾ, ਉਹਦਾ ਵਿਰੋਧ ਕੀਤਾ ਸੀਗਾ। ਉਸ ਵਿਰੋਧ ਵਜੋਂ ਅੱਜ ਅਸੀਂ ਇੱਥੇ ਰਾਮੇ ਖੂਹੀ ਤੇ ਇਕੱਠੇ ਹੋਏ ਹਾਂ।
ਅਰਵਿੰਦ ਖੰਨਾ ਜੀ ਨੂੰ ਕਹੇ ਮੈਂ ਲੋਕਾਂ ਦੇ ਮੂੰਹ ਨਹੀਂ ਲੱਗਣਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੀ ਜੀ ਬੰਦੇ ਦੀ ਸੋਚ ਹੁੰਦੀ ਹੈ, ਉਹ ਆਪਦੀ ਵਰਤ ਲੈਂਦਾ ਗਾ। ਉਹ ਇਹਨੂੰ ਇਸ ਹਿਸਾਬ ਨਾਲ ਵੋਟਾਂ ਪੈਣਗੀਆਂ। ਪੁੱਛਾਂਗੇ ਇਸ ਖੰਨੇ ਨੂੰ ਵੀ ਕਿੰਨੀਆਂ ਕੁ ਵੋਟਾਂ ਲੈਂਦਾ ਹੈਗਾ। ਔਰ ਜਿੱਥੇ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜੇ ਮਰਜ਼ੀ ਪਿੰਡ ਚ ਆ ਜੇ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰਨ ਤੌਰ ਤੇ ਇਹਦਾ ਵਿਰੋਧ ਕਰਾਂਗੇ, ਇਹਨੂੰ ਸਵਾਲ ਪੁੱਛਾਂਗੇ। ਉਹ ਸਵਾਲ ਸਾਡੇ ਜੈ ਸ਼ੁਭਕਰਨ ਤੇ ਗੋਲੀ ਮਾਰੀ ਸੀਗੀ, ਉਹ ਕਿਹੜਾ ਜਾਇਜ਼ ਸੀ? ਅਸੀਂ ਉਹ ਸਵਾਲ ਪੁੱਛਣਾ ਚਾਹੁੰਦੇ ਹਾਂ। ਜਿਵੇਂ ਦਿੱਲੀ ਦੇ ਬਾਰਡਰ, ਦਿੱਲੀ ਨੂੰ ਜਾਂਦੇ ਹੋਏ, ਚਾਹੇ ਸ਼ੰਭੂ ਬਾਰਡਰ ਹੈ, ਚਾਹੇ ਖਨੌਰੀ ਬਾਰਡਰ ਹੈ, ਉਹ ਬਾਰਡਰਾਂ ਦੇ ਕਿਸਾਨ ਰੋਕੇ ਨੇਗੇ। ਅਸੀਂ ਉਹ ਸਵਾਲ ਕਰਨੇ ਸੀਗੇ ਉਸ ਖੰਨੇ ਨੂੰ ਵੀ ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਉੱਥੇ ਕਿਉਂ ਰੋਕਿਆ ਗਿਆ? ਜੋ ਤੁਸੀਂ ਉੱਥੇ ਜਿਹੜੇ ਕਿੱਲ ਲਾ ਕੇ, ਉੱਥੇ ਵੱਡੇ ਬੈਰੀਕੇਡ ਲਾ ਕੇ, ਪੂਰੀ ਫੋਰਸ ਲਾ ਕੇ ਐ ਰੋਕ ਦਿਓਗੇ, ਫਿਰ ਉਹ ਤੁਹਾਡੇ ਬਾਪ ਦੇ ਨਹੀਂ ਹੈਗੇ ਬਾਰਡਰ, ਉਹ ਸੱਥਾਂ ਸਾਡੀਆਂ ਨੇ, ਸਾਡੇ ਕਿਰਤੀ ਲੋਕਾਂ ਦੀਆਂ ਨੇ। ਫਿਰ ਬਾਈ ਇਹ ਸਵਾਲ ਤਾਂ ਬਣਦਾ ਹੈਗਾ। ਉਹ ਸਵਾਲ ਕਰਨ ਵਾਸਤੇ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਲਹਿਰਾ ਵੱਲੋਂ ਇਹ ਇਹਨਾਂ ਦਾ ਵਿਰੋਧ ਕੀਤਾ ਹੈਗਾ।
ਮੇਰਾ ਨਾਮ ਸੂਬਾ ਸਿੰਘ ਸੰਗਤਪੁਰਾ ਜੀ, ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ lehra gaga।
ਅੱਜ ਦਾ ਕੀ
ਅੱਜ ਇੱਥੇ ਜਿਹੜਾ ਭਾਜਪਾ ਦਾ ਅਰਵਿੰਦ ਖੰਨਾ ਸੰਗਰੂਰ ਸੀਟ ਤੋਂ ਖੜਾ ਹੋਇਆ ਹੈ, ਭਾਜਪਾ ਦਾ ਕੋਈ ਵੀ ਮੰਤਰੀ ਹੈ ਪੰਜਾਬ 'ਚ, ਉਹਦਾ ਸੰਯੁਕਤ ਮੋਰਚੇ ਕੰਨੀਓਂ ਵਿਰੋਧ ਹੈ ਮੁਰਦਾਬਾਦ ਕਰਨ ਦਾ, ਕਿਉਂਕਿ ਇਹ ਜਿਹੜੀ ਭਾਜਪਾ ਸਰਕਾਰ ਹੈ, ਦਿੱਲੀ ਦੀ ਹਕੂਮਤ ਹੈ, ਇਹ ਸਾਡੇ ਸੱਤ ਸੌ ਸਾਢੇ ਸੱਤ ਸੌ ਕਿਸਾਨਾਂ ਦੀ ਕਾਤਲ ਹੈ। ਇਹ ਸਰਕਾਰੂ ਐਮਐਸਪੀ ਦਾ ਵਾਅਦਾ ਕਰਕੇ ਮੁੱਕਰ ਗਏ। ਉਹ ਜਿਹੜਾ ਅਜੇ ਮਿਸ਼ਰਾ ਟੈਨੀ ਹੈ ਯੂਪੀ ਵਾਲਾ, ਜਿਹਨੇ ਸਾਡੇ ਕਿਸਾਨ ਤੇ ਇੱਕ ਪੱਤਰਕਾਰ ਲਾਤੜ ਕੇ ਮਾਰੇ ਨੇ, ਉਹ ਕੁਰਸੀ ਤੇ ਬੈਠਾ ਦੁਬਾਰੇ ਉਹਨੂੰ ਟਿਕਟ ਦਿੱਤੀ ਤੇ ਹੋਰ ਆ ਕਿਸਾਨਾਂ ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ, ਦੁਕਾਨਦਾਰਾਂ ਦੇ ਕਰਜ਼ੇ ਖਤਮ ਕਰਨ ਦਾ ਵਾਅਦਾ ਕਰਕੇ ਦਿੱਲੀ ਦਿੱਲੀ ਵਾਲੀ ਸੈਂਟਰ ਸਰਕਾਰ ਮੁੱਕ ਗਈ, ਮੁੱਕਰ ਗਈ। ਇਹਦੇ ਸਬੰਧ ਚ ਅਰਵਿੰਦ ਖੰਨੇ ਦਾ ਸ਼ਹਿਰ ਨਿਵਾਸੀਆਂ ਨੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਨੌਜਵਾਨਾਂ ਨੇ ਡਟ ਕੇ ਵਿਰੋਧ ਕਰਿਆ, ਇਹਨਾਂ ਦਾ ਧੰਨਵਾਦ। ਪਰ ਜਿੱਥੇ ਵੀ ਇਹ ਭਾਜਪਾ ਦਾ ਅਰਵਿੰਦ ਖੰਨਾ ਸੰਗਰੂਰ ਜ਼ਿਲ੍ਹੇ ਚ ਆਉਂਦਾ ਰਹੂਗਾ, ਇਹਦਾ ਹਰ ਥਾਂ ਵਿਰੋਧ ਹੁੰਦਾ। ਠੀਕ ਹੈ, ਸਾਰੇ ਕਿਸਮ ਦੇ ਲੋਕ ਹੁੰਦੇ ਨੇ, ਕੁਛ ਬੁਲਾਉਣ ਵਾਲੇ ਹੁੰਦੇ ਨੇ, ਕੁਛ ਵਿਰੋਧ ਕਰਨ ਵਾਲੇ ਹੁੰਦੇ ਨੇ, ਉਹ ਗਦਾਰੀਆਂ ਕਰਨ ਵਾਲੇ ਵੀ ਪਿੰਡਾਂ 'ਚ ਹੁੰਦੇ ਨੇ, ਸ਼ਹਿਰਾਂ ਵਾਲੇ ਵੀ, ਸੰਘਰਸ਼ ਕਰਨ ਵਾਲੇ ਲੋਕ ਵੀ ਸ਼ਹਿਰਾਂ ਪਿੰਡਾਂ 'ਚ ਸਾਰੇ ਹੁੰਦੇ ਨੇ, ਕਿਉਂਕਿ ਇਹ ਗਦਾਰ ਹੈ। ਕਈ ਪਾਰਟੀਆਂ ਬਦਲਦੀਆਂ, ਇਹਨਾਂ ਦਾ ਕੋਈ ਭਰੋਸਾ ਭਰਾਸਾ ਨਹੀਂ ਹੁੰਦਾ। ਆ ਭਾਜਪਾ ਵਾਲੇ ਵੀ ਇਹਦਾ ਭਰੋਸਾ ਨਾ ਕਰਨ ਜਾਵੇ।
ਕਿਸਾਨਾਂ ਦੇ ਵੱਲੋਂ ਪਹਿਲਾਂ ਵਿਰੋਧ ਕੀਤਾ ਜਾਊਗਾ, ਵੋਟਾਂ ਵੇਲੇ ਜਵਾਬ ਦਿੱਤਾ ਜਾਊਗਾ।
ਨਾ ਜੀ, ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੋਟਾਂ ਨਾਲ ਕੋਈ ਸਬੰਧ ਨਹੀਂ। ਕੋਈ ਕਿਸੇ ਨੂੰ ਪਾਵੇ, ਕਿਸੇ ਨੂੰ ਨਾ ਪਾਵੇ, ਇਹ ਲੋਕਾਂ ਦਾ ਅਧਿਕਾਰ ਹੈ। ਪਰ ਪਚੱਤਰ ਸਾਲ ਹੋ ਗਏ, ਕੀ ਖੱਟਿਆ? ਸਭ ਕੁਝ ਹੀ ਵਿਕ ਗਿਆ। ਸਾਡੇ ਜਵਾਕ ਮਾਰਨ ਤੇ ਹੀ ਆ ਗਏ ਭਰਾਵੋ। ਆ ਜਿਹੜੇ ਚਿੱਟੇ ਨਾਲ ਵਾਸਤੇ ਨੀਤੀਆਂ ਪਾਲਿਸੀਆਂ ਦੀ ਲੜਾਈ ਨਾਲ ਸਾਡੇ ਪਾਣੀ ਕੰਨੀਓ ਪਿਆਸੇ ਮਰ ਰਹੇ ਨੇ, ਰੋਟੀ ਕੰਨੀਓ ਭੁੱਖੇ ਮਰ ਰਹੇ ਨੇ। ਸਾਡੀ ਤਾਂ ਰੋਟੀ ਦੀ ਲੜਾਈ ਹੈ। ਰੋਟੀ ਹਰੇਕ ਇਨਸਾਨ ਨੂੰ ਚਾਹੀਦੀ ਹੈ, ਉਹ ਕਿਸੇ ਜਾਤ ਦਾ, ਕਿਸੇ ਗੋਤ ਦਾ, ਕਿਸੇ ਧਰਮ ਦਾ। ਸਾਡੀ ਤਾਂ ਰੋਟੀ ਤੇ ਪਾਣੀ ਦੀ ਲੜਾਈ ਹੈ। ਰੋਟੀ ਤੇ ਪਾਣੀ ਸਾਰਿਆਂ ਨੂੰ ਚਾਹੀਦਾ। ਸਾਡੀ ਤਾਂ ਓਨਾ ਚਿਰ ਸੰਘਰਸ਼ ਚੱਲਦਾ ਰਹੇ।